ਪਵਿੱਤਰ ਅਤੇ ਨਿੱਘੀ ਗੋਦ ਵਿੱਚ ਬੈਠੀ ਹੋਈ ਸਾਧ ਸੰਗਤ ਜੀਓ। ਸੋ ਅੱਜ ਭਾਈ ਪਾਵਨ ਪਵਿੱਤਰ ਹਾੜ ਦੀ ਸੰਗਰਾਂਦ ਦਾ ਦਿਹਾੜਾ ਹੈ। ਜੇਠ ਦਾ ਮਹੀਨਾ ਖਤਮ ਹੋ ਗਿਆ ਤੇ ਹਾੜ ਦਾ ਮਹੀਨਾ ਸ਼ੁਰੂ ਹੋਇਆ। ਹਾੜ ਦੇ ਮਹੀਨੇ ਦੇ ਵਿੱਚ ਪੰਚਮ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਮਾਝ ਰਾਗ ਦੇ ਵਿੱਚ 12 ਮਾਹਾਂ 12 ਮਹੀਨੇ ਉਚਾਰਨ ਕਰਦੇ ਨੇ। ਸੰਗਤਾਂ ਨੇ ਇਕੱਤਰ ਹੋ ਕੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਨੂੰ ਪੁੱਛਿਆ ਕਿ ਸਤਿਗੁਰੂ ਜੀ, ਹਿੰਦੂ ਧਰਮ ਦੇ ਵਿੱਚ ਇਨਸਾਨ ਗੰਗਾ ਦੇ ਕਿਨਾਰੇ ਜਾਂਦਾ ਹੈ ਤੇ ਸਾਨੂੰ ਕੀ ਹੁਕਮ ਹੈ? ਤੇ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਸਾਨੂੰ ਸਮਝਾ ਦਿੱਤਾ, ਇਹ ਸ੍ਰੀ 12 ਮਾਹਾਂ ਉਚਾਰਨ ਕਰਕੇ 12 ਮਹੀਨੇ ਨੇ, ਤੇ ਜਿਹੜਾ ਜੀਵ ਰੂਪ ਇਸਤਰੀ ਪਤੀ ਰੂਪ ਪਰਮੇਸ਼ਰ ਦੇ ਦਰਬਾਰ ਦੀ ਹਾਜ਼ਰੀ ਭਰੇਗਾ, ਰਾਮਦਾਸ ਸਰੋਵਰ ਨਹਾਤੇ, ਜਿਹੜੇ ਸਤ ਸੰਗਤ ਦੇ ਸਰੋਵਰ ਦੇ ਵਿੱਚ ਆਤਮਾ ਦਾ ਮਨ ਦਾ ਇਸ਼ਨਾਨ ਕਰੇਗਾ, ਉਹਦਾ ਲੋਕ ਵੀ ਤੇ ਪਰਲੋਕ ਵੀ ਸੁਹੇਲਾ ਹੋ ਜਾਣਾ। ਆਓ ਹਾੜ ਮਹੀਨੇ ਦੀ ਕਥਾ ਸਰਵਣ ਕਰੀਏ। 6 ਵਜੇ ਦੇ ਨਾਲ ਅਰਦਾਸ ਸ਼ੁਰੂ ਹੋਵੇਗੀ। ਕੋਈ ਵੀ ਰਸਨਾ ਵਾਂਝੀ ਨਹੀਂ ਰਹਿਣੀ ਚਾਹੀਦੀ। ਦਸ਼ਮੇਸ਼ ਪਿਤਾ ਕਲਗੀਆਂ ਵਾਲੇ ਪਾਤਸ਼ਾਹ, ਬਾਜਾਂ ਵਾਲੇ ਪਾਤਸ਼ਾਹ, ਪੁੱਤਰਾਂ ਦੇ ਦਾਨੀ, ਸਰਬੰਸ ਦਾਨੀ, ਅੰਮ੍ਰਿਤ ਦੇ ਦਾਤੇ, ਸਾਹਿਬੇ ਕਲਾਮ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਬਖਸ਼ਿਸ਼ ਕੀਤਾ ਹੋਇਆ ਨਾਅਰਾ ਕਰੀਏ ਬੁਲੰਦ, ਗੱਜ ਕੇ ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸਾੜ ਤਪੰਦਾ ਤਿਸ ਲਗੈ, ਹਰ ਨਾਉ ਨ ਜਿਨਾ ਪਾਸ। ਗੁਰਬਾਣੀ ਦੇ ਦੋ ਭਾਵ ਹੁੰਦੇ ਨੇ, ਦੋ ਪਹਿਲੂ ਹੁੰਦੇ ਨੇ, ਧਿਆਨ ਦੇਣਾ। ਇੱਕ ਤਾਂ ਸਤਿਗੁਰੂ ਜੀ ਨੇ ਦੱਸਿਆ ਕਿ ਜਿਹੜਾ ਹਾੜ ਦਾ ਮਹੀਨਾ ਬੜੀ ਤਪਸ ਵਾਲਾ ਹੈ, ਬੜੀ ਗਰਮੈਸ਼ ਵਾਲਾ ਹੈ। ਇਹ ਬਾਹਰ ਦੀ ਗੱਲ ਹੈ। ਤੇ ਬਾਹਰ ਦੀ ਵੀ ਗੱਲ, ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਆਪਾਂ ਸ਼ਹੀਦੀ ਦਿਹਾੜਾ ਮਨਾਇਆ ਇਸ ਮਹੀਨੇ ਦੇ ਵਿੱਚ। ਇਹ ਸਤਿਗੁਰੂ ਜੀ ਨੇ ਦੱਸ ਦਿੱਤਾ ਕਿ ਬਾਹਰ ਦੀ ਵੀ ਗਰਮੈਸ਼, ਬਾਹਰ ਦੀ ਅੱਗ ਵੀ ਕੁਛ ਨਹੀਂ ਵਿਗਾੜ ਸਕਦੀ, ਤੇ ਜਿਹੜੀ ਅੰਦਰ ਦੀ ਗਰਮੀ ਹੈ, ਤ੍ਰਿਸ਼ਨਾ ਦੀ ਅੱਗ ਮਨੁੱਖ ਨੂੰ ਦਿਨ ਰਾਤ ਸਾੜਦੀ ਹੈ। ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਤੱਤੀ ਤਵੀ ਦੇ ਉੱਤੇ ਬੈਠ ਕੇ ਦੱਸ ਦਿੱਤਾ, ਕਿਆ ਹੁਆ ਤਨ ਤਪ ਰਹੈ, ਹਮ ਸ਼ਾਂਤ ਹੈ ਹਰੀ ਨਾਮ ਸੇ। ਕੀ ਹੋ ਗਿਆ ਜੀ? ਸਰੀਰ ਬਾਹਰੋਂ ਤਪਦਾ ਹੈ, ਕੀ ਹੋ ਗਿਆ ਜੀ? ਤ੍ਰਿਸ਼ਨਾ ਦੀ ਅੱਗ ਦੇ ਭਾਂਬੜ ਮੱਚਦੇ ਨੇ। ਜਿਹੜੇ ਜਗਿਆਸੂ ਦੇ ਅੰਦਰ ਗੁਰੂ ਦਾ ਗਿਆਨ ਹੈ, ਤਪਤ ਕੜਾਹਾ ਬੁਝ ਗਿਆ ਗੁਰ ਸੀਤਲ ਨਾਮ ਥੀਓ। ਤਪਦਾ ਹੋਇਆ, ਮੱਚਦਾ ਹੋਇਆ, ਉਬਲਦਾ, ਉਬਾਲੇ ਖਾਂਦਾ ਹੋਇਆ ਕੜਾਹਾ ਤ੍ਰਿਸ਼ਨਾ ਦੀ ਅੱਗ ਦੇ ਵਿੱਚ ਜਦੋਂ ਸਤਿਗੁਰੂ ਜੀ ਨੇ ਨਾਮਦਾਨ ਦੀ ਦਾਤ ਬਖਸ਼ ਦਿੱਤੀ, ਖੰਡੇ ਦੀ ਪੌਲ ਲੈ ਲਈ, ਅੰਮ੍ਰਿਤ ਛਕ ਲਿਆ, ਗੁਰੂ ਵਾਲੇ ਬਣ ਗਏ। ਅੰਮ੍ਰਿਤ ਵੇਲੇ ਦੀ ਸੰਭਾਲ ਕੀਤੀ। ਸੁਬਹ ਅੰਮ੍ਰਿਤ ਵੇਲੇ ਉੱਠ ਕੇ ਅੰਮ੍ਰਿਤ ਵੇਲਾ ਸੱਚ ਨਾਉ। ਅਸੀਂ ਕਹਿ ਜਾਂਦੇ ਹਾਂ ਹਮੇਸ਼ਾ ਹੀ ਅੰਮ੍ਰਿਤ ਵੇਲਾ, ਜਦੋਂ ਮਰਜ਼ੀ ਉੱਠੋ, ਪਰ ਨਹੀਂ ਸਾਧ ਸੰਗਤ, ਅੰਮ੍ਰਿਤ ਵੇਲੇ ਜਿਹੜੀਆਂ ਸਾਡੀਆਂ ਭਾਵਨਾਵਾਂ ਹੁੰਦੀਆਂ ਨੇ, ਸਾਡੇ ਜਿਹੜੇ ਫੁਰਨੇ ਹੁੰਦੇ ਨੇ, ਉਹ ਸ਼ਾਂਤ ਹੁੰਦੇ ਨੇ। ਸਾਰੀ ਦੁਨੀਆ ਟੱਬਰ ਸੁੱਤਾ ਪਿਆ ਹੁੰਦਾ ਹੈ ਤੇ ਉਸ ਟਾਈਮ ਤੇ ਇਹ ਦਿਮਾਗ, ਇਹ ਸੁਰਤੀ ਵਿਹਲੀ ਹੁੰਦੀ ਹੈ, ਇੱਧਰ ਉੱਧਰ ਦੇ ਫੁਰਨੇ ਨਹੀਂ ਆਉਂਦੇ। ਉਹਨੂੰ ਅੰਮ੍ਰਿਤ ਵੇਲਾ ਆਖਿਆ। ਗੱਜ ਕੇ ਆਖੋ ਸਤਿਨਾਮ ਸ੍ਰੀ। ਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਤੱਤੀ ਤਵੀ ਦੇ ਉੱਤੇ ਬੈਠ ਕੇ ਦੱਸ ਦਿੱਤਾ ਕਿ ਬਾਹਰ ਦੀ ਅੱਗ ਵੀ ਕੁਝ ਨਹੀਂ ਵਿਗਾੜ ਸਕਦੀ, ਬਾਹਰ ਦੀ ਗਰਮੀ ਵੀ ਕੁਝ ਨਹੀਂ ਵਿਗਾੜ ਸਕਦੀ। ਜਿਨ੍ਹਾਂ ਦੇ ਹਿਰਦੇ ਵਿੱਚ ਪਰਿਪੂਰਨ ਪਰਮੇਸ਼ਰ ਵਾਹਿਗੁਰੂ ਦਾ ਨਾਮ ਵਸ ਗਿਆ, ਉਹਦਾ ਗਿਆਨ, ਉਹਦਾ ਧਿਆਨ, ਉਹਨੂੰ ਸੰਸਾਰ ਦੀ ਅੱਗ ਵੀ ਸਾੜ ਨਹੀਂ ਸਕਦੀ। ਉਹਨੂੰ ਸੰਸਾਰ ਦੇ ਜਿਹੜੇ ਵਿਕਾਰ ਨੇ, ਤ੍ਰਿਸ਼ਨਾ ਵਰਗੇ ਭਾਂਬੜ, ਉਹ ਵੀ ਕੁਝ ਨਹੀਂ ਕਰ ਸਕਦੇ। ਗੱਜ ਕੇ ਆਖੋ ਸਤਿਨਾਮ ਸ੍ਰੀ। ਇੱਥੇ ਧਿਆਨ ਦੇਣਾ, ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਤੱਤੀ ਤਵੀ ਤੇ ਬੈਠ ਕੇ ਦੱਸ ਦਿੱਤਾ। ਉਧਰ ਛੋਟੇ ਸਾਹਿਬਜ਼ਾਦੇ ਤੇ ਮਾਤਾ ਜੀ ਠੰਡੇ ਬੁਰਜ ਦੇ ਵਿੱਚ ਲੱਗ ਕੇ ਦੱਸ ਦਿੱਤਾ ਕਿ ਪੋਹ ਦਾ ਮਹੀਨਾ ਵੀ, ਇਹ ਵੀ ਠੰਡ ਦਾ, ਸੰਸਾਰ ਦੀ ਮਾਇਆ ਦਾ ਵੀ ਪ੍ਰਭਾਵ ਨਹੀਂ ਪੈ ਸਕਦਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਜਗ ਜੀਵਨ ਪੁਰਖ ਧਿਆ ਕੈ, ਜਿਹੜਾ ਸਾਰੇ ਸੰਸਾਰ ਨੂੰ ਜੀਵਨ ਦਿੰਦਾ, ਜ਼ਿੰਦਗੀ ਦਿੰਦਾ, ਭੋਜਨ ਦਿੰਦਾ, ਹੇ ਇਨਸਾਨ, ਤੂੰ ਉਸ ਨੂੰ ਵਿਸਾਰਿਆ ਹੋਇਆ ਹੈ। ਮਾਨਸ ਅੰਧੀ ਆਸ, ਤੇ ਇੱਕ ਮਨੁੱਖ ਦੀ ਆਸਾ ਦੇ ਵਿੱਚ ਲੱਗਿਆ। ਸਤਿਗੁਰੂ ਜੀ ਕਹਿੰਦੇ, ਮਨੁੱਖ ਮਨੁੱਖ ਦੇ ਅੱਗੇ ਜਾ ਕੇ ਝੋਲੀ ਅੱਡਦਾ ਹੈ, ਤੇ ਗੁਰਬਾਣੀ ਕਹਿੰਦੀ ਉਹਨੂੰ ਸ਼ਰਮ ਦੇ ਨਾਲ ਮਰ ਜਾਣਾ ਚਾਹੀਦਾ ਹੈ, ਕਿਉਂਕਿ ਦਾਤਾ ਤਾਂ ਇੱਕੋ ਹੀ ਹੈ, ਮਨੁੱਖ ਦਾਤਾ ਨਹੀਂ। ਗੱਜ ਕੇ ਆਖੋ ਸਤਿਨਾਮ ਸ੍ਰੀ। ਦੁਆ ਭਾਇ ਮੈਂ ਗੁਚੀਐ, ਗਲ ਪਈਅਸ ਜਮ ਕੀ ਫਾਸ। ਧਿਆਨ ਦੇਣਾ, ਸਤਿਗੁਰੂ ਜੀ, ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਉਸ ਪ੍ਰਮਾਤਮਾ ਨੂੰ, ਉਸ ਦਾਤੇ ਨੂੰ, ਉਸ ਵਾਹਿਗੁਰੂ ਅੱਲਾਹ ਤਾਲਾ ਨੂੰ, ਵਾਹਿਗੁਰੂ ਉਸ ਗੌਡ ਨੂੰ ਛੱਡ ਕੇ ਦੁਆ ਭਾਇ ਵਿਗੁਚੀਐ, ਗਲ ਪਈਅਸ ਜਮ ਕੀ ਫਾਸ। ਕਹਿੰਦੇ ਫੇਰ ਤੇਰੇ ਗਲ ਦੇ ਵਿੱਚ ਜਮਾਂ ਦਾ ਫਾਹਾ ਪਿਆ ਹੀ ਪਿਆ ਹੈ। ਤੇ ਜਦੋਂ ਪ੍ਰਮਾਤਮਾ ਨੂੰ ਛੱਡ ਕੇ ਤੇ ਹੋਰ ਕਰਮ ਕਾਂਡ ਦੇ ਵਿੱਚ ਲੱਗਿਆ ਹੋਇਆ ਹੈ। ਗੱਜ ਕੇ ਆਖੋ ਸਤਿਨਾਮ ਸ੍ਰੀ। ਧਿਆਨ ਦੇਈ ਚੱਲੋ। ਜੇਹਾ ਬੀਜੈ ਸੋ ਲਣੈ, ਮੱਥੈ ਜੋ ਲਿਖਿਆਸ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਦੱਸਦਾ, ਜਿਵੇਂ ਆਪਾਂ ਗੁਰਬਾਣੀ ਪੜ੍ਹਦੇ ਹਾਂ, ਸਤਿਗੁਰੂ ਜੀ ਤੋਂ ਆਪਾਂ ਪਹਿਲਾਂ ਸ੍ਰੀ ਬਾਰਾਂਮਾਹਾਂ ਸ਼ੁਰੂ ਕੀਤੀ ਸੀ। ਸਤਿਗੁਰੂ ਜੀ ਨੇ ਦੱਸਿਆ ਸੀ, ਕਤਿ ਕਰਮ ਕਮਾਵਨੇ ਦੋਸ ਨ ਕਾਹੂ ਜੋਗ, ਪਰਮੇਸ਼ਰ ਤੇ ਭੁੱਲਿਆ ਵਿਆਪਨ ਸਭੇ ਰੋਗ। ਗੁਰੂ ਸਾਹਿਬ ਜੀ ਕਹਿੰਦੇ, ਜੇਹਾ ਬੀਜੇ ਸੋ ਲਣੈ, ਮੱਥੈ ਜੋ ਲਿਖਿਆਸ। ਇੱਥੇ ਗੁਰਬਾਣੀ ਦਾ ਫਰਮਾਨ ਇਹ ਆਇਆ। ਉੱਥੇ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਕਤਿ ਕਰਮ ਕਮਾਵਨੇ ਦੋਸ ਨ ਕਾਹੂ ਜੋਗ, ਪਰਮੇਸ਼ਰ ਤੇ ਭੁੱਲਿਆ ਵਿਆਪਨ ਸਭੇ ਰੋਗ। ਬਾਹਰ ਦੀ ਉਦਾਹਰਨਾਂ ਦੇ ਕੇ ਸਤਿਗੁਰੂ ਜੀ ਨੇ ਦੱਸਦਾ, ਆਪਾਂ ਜ਼ਿਮੀਂਦਾਰ ਭਰਾ ਬੈਠੇ ਹਾਂ ਕਿ ਜਿਹੋ ਜਿਹਾ ਬੀਜ ਧਰਤੀ ਦੇ ਵਿੱਚ ਪਾਵਾਂਗੇ, ਉਹੋ ਜਿਹਾ ਪ੍ਰਫੁੱਲਤ ਹੋ ਜਾਣਾ, ਉਹੋ ਹੀ ਵੱਢਣਾ ਪੈਣਾ ਤੇ ਉਹੀ ਖਾਣਾ ਪਵੇਗਾ। ਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਇਹ ਜਿਹੜਾ ਸਰੀਰ, ਇਹ ਹਿਰਦਾ ਰੂਪੀ ਧਰਤੀ ਦਿੱਤੀ ਹੈ, ਜਿਹੋ ਜਿਹਾ ਦੇਖੇਗਾ, ਜਿਹੋ ਜਿਹਾ ਬੋਲੇਗਾ, ਜਿਹੋ ਜਿਹਾ ਸੁਣੇਗਾ, ਜਿਹੋ ਜਿਹੀਆਂ ਭਾਵਨਾਵਾਂ ਲੈ ਕੇ ਆਵੇਂਗਾ, ਤੇ ਉਹ ਕਰਮ, ਉਹ ਬੀਜ ਤੇਰੇ ਅੰਦਰ ਡਿੱਗ ਪੈਣੇ। ਉਹ ਬੀਜ ਚੰਗਾ ਤੇ ਭਲਾਂ ਦੀ ਮਾੜਾ, ਸੋਚ ਸਮਝ ਕੇ ਗੱਲ ਕਰਿਆ ਕਰ। ਤੇ ਸਤਿਗੁਰੂ ਜੀ ਕਹਿੰਦੇ, ਐ ਕਰ ਕਰੇ ਸੋ ਐ ਕਰ ਪਾਏ, ਖੱਬੇ ਕਰ ਲਾ ਤੇ ਸੱਜੇ ਹੱਥ ਭਰਨ ਨੂੰ ਤਿਆਰ ਰਹੀਂ। ਗੱਜ ਕੇ ਆਖੋ ਸਤਿਨਾਮ ਸ੍ਰੀ। ਜੇਹਾ ਬੀਜੈ ਸੋ ਲਣੈ, ਮੱਥੈ ਜੋ ਲਿਖਿਆਸ। ਜਿਹੋ ਜਿਹਾ ਬੀਜੇਗਾ, ਉਹ ਮੱਥੇ ਦਾ ਤੇਰਾ ਭਾਗ ਬਣ ਜਾਣਾ, ਉਹ ਤੇਰਾ ਕਰਮ, ਉਹ ਤੇਰੀ ਤਕਦੀਰ, ਉਹ ਤੇਰਾ ਮੁਕੱਦਰ ਬਣ ਜਾਣਾ। ਤੇ ਸਤਿਗੁਰੂ ਜੀ ਕਹਿੰਦੇ, ਜਿਹੋ ਜਿਹਾ ਬੀਜ ਬੋਵੇਂਗਾ, ਉਹ ਤੈਨੂੰ ਵੀ ਤੇ ਤੇਰੇ ਟੱਬਰ ਨੂੰ ਵੀ, ਤੇਰੇ ਬੱਚਿਆਂ ਨੂੰ ਵੀ ਭੋਗਣਾ ਪਵੇਗਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਰੈਣ ਵਿਹਾਣੀ ਪਛਤਾਨੀ, ਉੱਡ ਚੱਲੀ ਗਈ ਨਿਰਾਸ। ਇੱਕ ਤਾਂ ਜਿਹੜੀ ਰਾਤ ਆ ਬੀਤ ਗਈ ਹੈ, ਇੱਕ ਜ਼ਿੰਦਗੀ ਰੂਪ ਰਾਤ ਹੈ, ਸਤਿਗੁਰੂ ਜੀ ਕਹਿੰਦੇ ਇਹ ਵੀ ਬਤੀਤ ਹੁੰਦੀ ਜਾਂਦੀ ਹੈ। ਤੇ ਸਤਿਗੁਰੂ ਜੀ ਕਹਿੰਦੇ, ਰੈਣ ਬਿਹਾਨੀ ਪਛਤਾਨੀ, ਫੇਰ ਪਛਤਾਤਾਪ ਕਰਨ ਤੋਂ ਬਿਨਾਂ ਕੱਖ ਵੀ ਪੱਲੇ ਨਹੀਂ ਪੈਣਾਗਾ। ਅਬ ਪਛਤਾਏ ਕਿਆ ਹੁਆ ਜਬ ਚਿੜੀਆਂ ਚੁਗ ਗਈਆਂ ਖੇਤ। ਫੇਰ ਜ਼ਿਮੀਂਦਾਰ ਨੂੰ ਪਛਤਾਉਣ ਦਾ ਕੀ ਫਾਇਦਾ, ਜਦੋਂ ਪੰਛੀਆਂ ਨੇ ਇਹ ਖੇਤੀ ਚੁਗ ਲਈ। ਕਹਿੰਦੇ ਫੇਰ ਪਛਤਾਉਣ ਦਾ ਕੀ ਫਾਇਦਾ, ਜਦੋਂ ਵਿਕਾਰਾਂ ਰੂਪੀ ਪੰਛੀਆਂ ਨੇ ਵੀ ਸ਼ੁਭ ਕਰਮਾਂ ਵਾਲੀ ਖੇਤੀ ਚੁੱਕ ਲਈ। ਗੱਜ ਕੇ ਆਖੋ ਸਤਿਨਾਮ ਸ੍ਰੀ। ਰੈਣ ਵਿਹਾਣੀ ਪਛਤਾਨੀ, ਉੱਡ ਚੱਲੀ ਗਈ ਨਿਰਾਸ। ਸਤਿਗੁਰੂ ਜੀ ਕਹਿੰਦੇ, ਜ਼ਿੰਦਗੀ ਰੂਪ ਰਾਤ ਜਦੋਂ ਬਤੀਤ ਹੋ ਗਈ, ਤੇ ਫਿਰ ਜਿਹੋ ਜਿਹਾ ਸੰਸਾਰ ਦੇ ਵਿੱਚ ਆਇਆ ਤੇ ਜਿਹੋ ਜਿਹਾ ਨਾ ਆਇਆ। ਗੱਜ ਕੇ ਆਖੋ ਸਤਿਨਾਮ।
ਜਿਨ ਕੋ ਸਾਧੂ ਭੇਟੀਐ ਸੋ ਦਰਗਹਿ ਹੋਏ ਖਲਾਸ। ਸਤਿਗੁਰੂ ਜੀ ਨੇ ਇੱਥੇ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਸਾਨੂੰ ਸਮਝਾ ਦਿੱਤਾ। ਕੀ ਆਖਿਆ? ਕਹਿੰਦੇ ਜਿਨ ਕੋ ਸਾਧੂ, ਜਿਹੜੇ ਸਤ ਸੰਗਤ ਵਿੱਚ ਆ ਕੇ ਗੁਰੂ ਨੂੰ ਭੇਟਣਾ ਕਰਦੇ ਨੇ, ਭਾਵ ਗੁਰੂ ਦੀ ਗੱਲ ਮੰਨਣਾ ਕਰਦੇ ਨੇ। ਸਾਧੂ ਦਾ ਭਾਵ ਹੁੰਦਾ ਗੁਰੂ, ਗੁਰੂ ਦਾ ਭਾਵ ਹੁੰਦਾ, ਗੋ ਦਾ ਭਾਵ ਹੁੰਦਾ ਹਨੇਰਾ, ਤੇ ਰੂ ਦਾ ਪ੍ਰਕਾਸ਼ ਭਾਵ ਹੁੰਦਾ ਪ੍ਰਕਾਸ਼। ਸਾਧੂ ਦਾ ਭਾਵ ਹੁੰਦਾ ਸ਼ੁੱਧ ਕੀਤਾ ਹੋਇਆ, ਖਾਲਸੇ ਦਾ ਭਾਵ ਵੀ ਹੁੰਦਾ ਸ਼ੁੱਧ। ਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਸਾਧੂ ਦਾ ਬਚਨ ਵਰਤਿਆ ਇੱਥੇ, ਤੇ ਸਾਧੂ ਗੁਰੂ ਨੂੰ ਕਹਿੰਦੇ ਨੇ। ਤੇ ਗੁਰੂ ਨੇ ਸਾਨੂੰ ਅਗਿਆਨ ਦੇ ਹਨੇਰੇ ਦੇ ਵਿੱਚੋਂ ਪ੍ਰਕਾਸ਼ ਵਿੱਚ ਲੈ ਕੇ ਜਾਣਾ, ਤੇ ਗੁਰਬਾਣੀ ਸਾਨੂੰ ਅਗਿਆਨ ਦੇ ਹਨੇਰੇ ਦੇ ਵਿੱਚੋਂ, ਕਰਮ ਕਾਂਡਾਂ ਦੇ ਵਿੱਚੋਂ ਕੱਢ ਕੇ ਪ੍ਰਕਾਸ਼ ਵਿੱਚ ਲੈ ਕੇ ਜਾਂਦੀ ਹੈ। ਕੀ ਆਂਹਦੀ? ਜਿਨ ਕੋ ਸਾਧੂ ਭੇਟੀਐ, ਜਿਹੜੇ ਸਤ ਸੰਗਤ ਵਿੱਚ ਆ ਕੇ ਗੁਰੂ ਤੋਂ ਗਿਆਨ ਲੈਂਦੇ ਨੇ, ਸੋ ਦਰਗਹਿ ਹੋਏ ਖਲਾਸ। ਇਹ ਸੰਸਾਰ ਦੇ ਅੰਦਰ ਆਏ ਹੋਏ ਤੇ ਇਸ ਸੰਸਾਰ ਤੋਂ ਜਾਣ ਤੋਂ ਬਾਅਦ ਵੀ ਉਹ ਜਿਉਂਦੇ ਹੀ ਮੁਕਤ ਹੈ, ਤੇ ਮਰ ਕੇ ਤਾਂ ਮੁਕਤ ਹੋਣਾ ਹੀ ਹੋਣਾ। ਸਤਿਗੁਰੂ ਜੀ ਨੇ ਸਾਨੂੰ ਦੱਸਿਆ, ਸਰੀਰ ਦੀ ਮੁਕਤੀ ਨਹੀਂ। ਇੱਥੇ ਸਾਨੂੰ ਸਤਿਗੁਰੂ ਜੀ ਨੇ ਸਮਝਾ ਦਿੱਤਾ ਕਿ ਜਿਨ੍ਹਾਂ ਦਾ ਇਹ ਦਿਮਾਗ, ਜਿਨ੍ਹਾਂ ਦੀ ਸੁਰਤੀ, ਆਹ ਜਿਹੜੀ ਸੁਰਤੀ ਹੈ, ਇਹ ਵਿਕਾਰਾਂ ਤੋਂ ਮੁਕਤ ਹੋ ਜਾਵੇਗੀ, ਉਦੋਂ ਉਹ ਇਨਸਾਨ ਜਿਉਂਦਾ ਹੀ ਮੁਕਤ ਹੈ। ਗੱਜ ਕੇ ਆਖੋ ਸਤਿਨਾਮ ਸ੍ਰੀ। ਕਰ ਕਿਰਪਾ ਪ੍ਰਭ ਆਪਣੀ। ਹੇ ਪਰਿਪੂਰਨ ਪਰਮੇਸ਼ਰ ਵਾਹਿਗੁਰੂ ਅਗਾਧ ਬੋਧ ਦੇ ਅਰਦਾਸ ਕਰੀਏ ਅੱਗੇ ਕਿ ਸਾਡੇ ਤੇ ਕਿਰਪਾ ਕਰੋ, ਬਖਸ਼ਿਸ਼ ਕਰੋ, ਰਹਿਮਤ ਕਰੋ। ਤੇਰੇ ਦਰਸ਼ਨ ਹੋਏ ਪਿਆਸ, ਜਿਵੇਂ ਪਾਣੀ ਦੀ ਪਿਆਸ ਲੱਗੀ ਹੁੰਦੀ ਹੈ, ਭੋਜਨ ਦੀ ਭੁੱਖ ਲੱਗੀ ਹੁੰਦੀ ਹੈ, ਭੋਜਨ ਬਾਹਰ ਹੈ, ਭੁੱਖ ਅੰਦਰ ਹੈ। ਜਿੰਨਾ ਚਿਰ ਉਹ ਭੋਜਨ ਅੰਦਰ ਨਹੀਂ ਜਾਂਦਾ, ਮਨੁੱਖ ਦੀ ਭੁੱਖ ਨਹੀਂ ਮਿਟਦੀ। ਜਿੰਨਾ ਚਿਰ ਪਾਣੀ ਅੰਦਰ ਨਹੀਂ ਜਾਂਦਾ, ਉਹਦੀ ਪਿਆਸ ਨਹੀਂ ਮੁੱਕਦੀ। ਜਿੰਨਾ ਚਿਰ ਗੁਰਬਾਣੀ ਸਾਡੇ ਅੰਦਰ ਨਹੀਂ ਜਾਂਦੀ, ਓਨਾ ਚਿਰ ਅਗਿਆਨ ਦਾ ਹਨੇਰਾ ਖਤਮ ਨਹੀਂ ਹੁੰਦਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਪ੍ਰਭ ਤੁਧ ਬਿਨ ਦੂਜਾ ਕੋ ਨਹੀਂ। ਜਦੋਂ ਇਸ ਗੱਲ ਦੀ ਸਮਝ ਆ ਗਈ ਕਿ ਉਸ ਪਰਮਾਤਮਾ ਤੋਂ ਬਿਨਾਂ ਉਹਦੀ ਜਿਹੜੀ ਸ਼ਕਤੀ, ਉਹਦੀ ਜਿਹੜੀ ਮਾਇਆ ਹੈ, ਉਹਨੇ ਮਾਇਆ ਵਰਤਾਈ ਹੋਈ ਹੈ, ਤੇ ਜੇ ਉਹਦੀ ਮਾਇਆ ਦਾ ਸਾਨੂੰ ਸਮਝ ਨਹੀਂ ਆਉਂਦਾ, ਤੇ ਉਸ ਪਰਿਪੂਰਨ ਪਰਮੇਸ਼ਰ ਵਾਹਿਗੁਰੂ ਅਗਾਧ ਬੋਧਾ ਬੇਅੰਤਾ, ਉਸ ਦੀ ਕਿਵੇਂ ਸਮਝ ਆਵੇਗੀ? ਇਸ ਕਰਕੇ ਅਰਦਾਸ ਕਰੀਏ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਪ੍ਰਭ ਤੁਧ ਬਿਨ ਦੂਜਾ ਕੋ ਨਹੀਂ। ਹੇ ਵਾਹਿਗੁਰੂ ਜੀ, ਤੇਰੇ ਤੋਂ ਬਿਨਾਂ ਸੰਸਾਰ ਦੇ ਅੰਦਰ ਕੋਈ ਹੋਰ ਪਰਮਾਤਮਾ ਨਹੀਂਗਾ, ਤੇਰੇ ਤੋਂ ਬਿਨਾਂ ਹੋਰ ਕੋਈ ਸੰਸਾਰ ਦੇ ਅੰਦਰ ਤਾਕਤ ਤੇ ਬਲ ਨਹੀਂਗਾ। ਤੇ ਗੁਰੂ ਅਰਜਨ ਦੇਵ ਮਹਾਰਾਜ ਕੇ ਪ੍ਰਭ ਤੁਧ ਬਿਨ ਦੂਜਾ ਕੋ ਨਹੀਂ, ਨਾਨਕ ਕੀ ਅਰਦਾਸ। ਮੇਰੀ ਤਾਂ ਇੱਕ ਨਾਨਕ ਨਿਮਾਣੇ ਦੀ ਅਰਦਾਸ ਹੈ। ਹੇ ਨਾਨਕ ਆਖ, ਉਹਦੇ ਅੱਗੇ ਅਰਦਾਸ ਕਰੀਏ। ਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਫਿਰ ਅਖੀਰਲੇ ਸ਼ਬਦ ਦੇ ਵਿੱਚ ਬਚਨ ਬੋਲਿਆ, ਅਸਾੜ ਸੁਹੰਦਾ ਤਿਸ ਲੱਗੈ। ਕਹਿੰਦੇ ਹਾੜ ਦਾ ਮਹੀਨਾ ਉਹਨਾਂ ਜੀਵ ਰੂਪ ਇਸਤਰੀਆਂ ਨੂੰ ਸੁਹਾਣਾ ਹੈ, ਸੋਹਣਾ ਹੈ, ਚੰਗਾ ਹੈ। ਜਿਸ ਮਨ ਹਰ ਚਰਨ ਨਿਵਾਸ, ਜਿਨ੍ਹਾਂ ਦੇ ਹਿਰਦੇ ਵਿੱਚ ਉਸ ਪਰਿਪੂਰਨ ਪਰਮੇਸ਼ਰ ਵਾਹਿਗੁਰੂ ਅਗਾਧ ਬੋਧ ਦੇ ਚਰਨ ਭਾਵ ਗੁਰੂ ਦੇ ਅੰਮ੍ਰਿਤਮਈ ਬਚਨ ਵਸ ਗਈ, ਉਹਦਾ ਲੋਕ ਸੁਖੀ, ਪਰਲੋਕ ਸੁਹੇਲੇ। ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ ਗੁਰ ਮੰਤਰ ਹੈ ਜਪ ਹਉਮੈ ਖੋਈ। ਗੱਜ ਕੇ ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਰਾਮ ਕਲੀ ਮਹਲਾ ਤੀਜਾ। ਆਨੰਦ ਏਕ ਓੰਕਾਰ।